ਹਾਂਜੀ।
ਹੋਰ ਕਿਹੜਾ ਚੁਕਾਉਣਾ ਦੱਸੋ?
ਹੋਰ 1 ਮਿੰਟ ਰੁਕ ਜਾਓ ਜੀ।
ਰੋੜ ਲੈ, ਰੋੜ ਲੈ ਉਧਰ ਨੂੰ। ਸ਼ਾਬਾਸ਼। ਸਿੱਧੀ ਰੱਖਿਓ ਹੌਲੀ ਹੌਲੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੂਟੇ ਲਾਉਣ ਦੀ ਮੁਹਿੰਮ ਆ ਜਿਹੜੀ ਪਿਛਲੇ 7 ਸਾਲਾਂ ਤੋਂ ਚੱਲ ਰਹੀ ਆ, ਅੱਜ ਉਹ ਆਪਣੇ ਅੰਜਾਮ ਤੱਕ ਪਹੁੰਚ ਰਹੀ ਆ। ਮਿਸ਼ਨ 5100 ਬੂਟੇ ਉਹ ਪੂਰੇ ਹੋ ਰਿਹਾ। ਅੱਜ ਨਾਲ ਬੱਚੇ ਵੀ ਜ਼ੋਰ ਸ਼ੋਰ ਨਾਲ ਆਏ ਆ। ਮਾਨਯੋਗ ਡੀਸੀ ਸਾਹਿਬ ਮਲੇਰਕੋਟਲਾ ਵੱਲੋਂ ਹਦਾਇਤ ਆਈ ਆ ਵੀ 100 ਬੂਟੇ ਲਾਉਣੇ ਅੱਜ। ਬੂਟੇ ਲਾ ਰਹੇ ਹਾਂ ਜੀ, ਤੁਹਾਨੂੰ ਬੂਟਿਆਂ ਬਾਰੇ ਵੀ ਜਾਣਕਾਰੀ ਦਿੰਦੇ ਹਾਂ। ਆਹ ਜਿਹੜੀ ਪਿਲਕਣ ਬਹੁਤ ਹੀ ਵਧੀਆ ਬੂਟਾ, ਸਾਂਝੀਆਂ ਥਾਵਾਂ ਤੇ ਵੱਧ ਥਾਂ ਦੇ ਵਿੱਚ ਜੇ ਹੈ ਕਿਤੇ ਵਿਹਲੀ ਉੱਥੇ ਲਾਓ ਜੀ। ਕੋਨੋਕਾਰਪਸ ਬਹੁਤ ਜਲਦੀ ਹੁੰਦੇ ਨੇ, ਹੈਜ ਦੀ ਤਰ੍ਹਾਂ ਬਣ ਜਾਂਦੇ ਆ। ਦੇਖੋ ਜੀ, ਨੀਚੇ ਬੂਟੇ ਲਾ ਰਹੇ ਹਾਂ। ਪੁੱਤ, ਇੱਕ ਤਰ੍ਹਾਂ ਦੇ ਰੱਖੋ, ਅਮਰੂਦ ਨਹੀਂ ਇੱਧਰ ਲਾਉਣਾ ਹੈਗਾ। ਅਮਰੂਦ ਪਤਾ ਕੀ, ਉਹਨੂੰ ਜਗ੍ਹਾ ਚਾਹੀਦੀ ਆ। ਆਹ ਰੱਖਤਾ ਇੱਧਰ ਇੱਕ ਇੱਕ, ਉਹ ਚੱਕਿਓ। ਆਹ ਅਮਰੂਦ ਚੱਕ ਕੇ ਲਿਆ ਪੁੱਤ। ਹਾਂਜੀ, ਕੋਨੋਕਾਰਪਸ ਇੱਧਰ ਲਾਏ ਹੋਏ ਆ। ਬਹੁਤ ਹੀ ਸੋਹਣੇ ਬੂਟੇ ਨੇ, ਛੇਤੀ ਹੁੰਦੇ। ਨਿੰਮ ਇੱਕ ਕਿਤੇ ਕਿਤੇ ਐ, ਬਰੋਟਾ ਇੱਕ ਬੋਹੜ ਲਾ ਦਿੱਤਾ ਤੁਸੀਂ 100 ਸਾਲ ਲਈ, ਆਕਸੀਜਨ ਦੇ ਪਲਾਂਟ ਲਾ ਦਿੱਤੇ। ਜਿੱਥੇ ਜਗ੍ਹਾ ਹੈ ਅਮਰੂਦ ਦਾ ਬੂਟਾ ਲੱਗਿਆ ਫਲ ਖਾਣ ਦੇ ਲਈ। ਪਿਲਕਣ ਹਰੇਕ ਖੂੰਜੇ ਤੇ ਪਿਲਕਣ ਆ ਜੀ। ਜਰਕੰਡਾ, ਅਰਜਨ, ਪਿੱਪਲ, ਬਰੋਟਾ, ਆਹ ਬੂਟੇ ਇਹ ਗਮਲੇ ਵਾਲੇ ਨੇ ਜੀ, ਗਮਲਿਆਂ 'ਚ ਲਾਵਾਂਗੇ। ਹਾਂ, ਹੁਣ ਇੱਥੇ ਜੇ ਜਗ੍ਹਾ ਜ਼ਿਆਦੇ ਆ, ਉੱਥੇ ਅਮਰੂਦ ਲਵਾ ਦਿਓ, ਜਗ੍ਹਾ ਜ਼ਿਆਦੇ ਆ ਜਿੱਥੇ। ਹੋ ਜਾ, ਹਾਂ।
ਇਹਨਾਂ 'ਚ ਕਿਹੜੇ ਲਵਾਈਏ?
ਬਹੁਤ ਹੀ ਮਨ ਨੂੰ ਖੁਸ਼ੀ ਮਿਲੀ ਵੀ ਮਿਸ਼ਨ 5100 ਬੜਾ ਔਖਾ ਟਾਰਗੇਟ ਲੱਗਦਾ ਸੀ, ਪੂਰਾ ਹੋਇਆ। ਬਹੁਤ ਹੀ ਸੋਹਣੇ ਬੂਟੇ, ਕਲੋਰੋ ਵੀ ਪਾਈ ਹੋਈ ਆ, ਟਹਿਲ ਰਹੇ ਆ ਪੂਰੇ ਜੋਬਨ ਤੇ। ਆਉਣ ਵਾਲੇ 1-2 ਸਾਲ ਦੇ ਵਿੱਚ ਪੂਰਾ ਹਰਾ ਭਰਾ ਗਰਾਊਂਡ ਹੋ ਜਾਣਾ, ਆਲੇ ਦੁਆਲਿਓਂ ਗਰੀਨਰੀ ਗਰੀਨਰੀ। ਪਿੱਪਲ, ਵਿਰਾਸਤੀ ਬੂਟੇ, ਕਦਮ, ਬੋਤਲ ਬੁਰਸ਼, ਚਾਂਦਨੀ, ਨੀਚੇ ਛੋਟੇ ਬੂਟੇ ਲਾਏ ਹੋਏ ਆ ਵੀ ਫੁੱਲਾਂ ਦੇ ਲਈ, ਡੇਕ, ਬਹੇੜਾ, ਕਦਮ ਦੇ ਬੂਟੇ ਬਹੁਤ ਹੋ ਗਏ, ਅਰਜਨ। ਬਹੁਤ ਹੀ ਸੋਹਣੇ ਬੂਟੇ ਹੋਏ ਆ। ਜਲਦੀ ਇੱਥੇ ਸਾਫ਼ ਸਫਾਈ ਕਰਵਾਈ ਜਾਊ ਮਨਰੇਗਾ ਹਥਨ ਵੱਲੋਂ। ਬੋਤਲ ਬੁਰਸ਼ ਦੇਖੋ, ਪਿਲਕਣ ਕਿਵੇਂ ਜੋਬਨ ਤੇ ਆ ਪੂਰੀ, ਨਾਲ ਹੀ ਬਰੋਟਾ ਕੰਪੀਟੀਸ਼ਨ ਦੇ ਰਿਹਾ ਪੂਰਾ। ਡੇਕ, ਇੱਦਾਂ ਦੇ ਬੂਟੇ ਲਾ ਸਕਦੇ ਹੋ ਤੁਸੀਂ। ਡੇਕਾਂ ਬਹੁਤ ਜਲਦੀ ਗਰੋਥ ਕਰ ਜਾਂਦੇ ਨੇ। ਜੇ ਪਰਮਾਨੈਂਟ ਲਈ ਲਾਉਣੇ ਹੋ ਤਾਂ ਪਿੱਪਲ, ਬਰੋਟੇ, ਨਿੰਮ, ਇੱਦਾਂ ਦੇ ਬੂਟੇ ਲਾਓ। ਕਿੱਕਰ ਆਪਦੇ ਆਪ ਹੋਈ ਆ, ਪਰਮਾਤਮਾ ਨੇ ਆਪ ਹੀ ਭੇਜਿਆ। ਤੇ ਕੋਨੋਕਾਰਪਸ, ਇੱਧਰ ਬਹੁਤ ਤਰ੍ਹਾਂ ਦੇ ਬੂਟੇ ਆ, ਉਹੀ ਪਿੱਪਲ, ਨਿੰਮਾਂ, ਬਰੋਟੇ, ਕਦਮ, ਵੈਰਾਈਟੀ ਮਿਕਸ ਆ ਪੂਰੀ। ਕੰਧ ਦੇ ਨਾਲ ਫਿਰ ਇੱਥੇ ਜਗ੍ਹਾ ਘੱਟ ਆ ਤੇ ਜੜ੍ਹਾਂ ਵੀ ਖਰਾਬ ਕਰਦੀਆਂ ਫਿਰ ਬੂਟਿਆਂ ਦੀਆਂ। ਉੱਥੇ ਅਸੋਕੇ ਲਾਏ ਹੋਏ ਆ ਜੀ। ਆਉਣ ਵਾਲੇ ਕੁਝ ਹੀ ਸਾਲਾਂ ਦੇ ਵਿੱਚ ਇੱਥੇ ਪੂਰੀ ਛਾਂ ਦਾ ਇੱਕ ਹੱਬ ਬਣ ਜੂ। ਆਹ ਟਰੈਕ ਬਣਿਆ ਬਹੁਤ ਹੀ ਸੋਹਣਾ। ਆਹ ਅਸੋਕੇ ਲਾਏ ਹੋਏ ਆ ਜੀ, 40 ਅਸੋਕੇ ਅੰਦਰ ਲਾਏ ਹੋਏ ਆ, 20 ਅਸੋਕੇ ਬਾਹਰ। ਬਸ ਇਹੀ ਬੇਨਤੀ ਇਹਨਾਂ ਦੀ ਸਾਂਭ ਸੰਭਾਲ ਰੱਖੋ ਜੀ। ਅਸੀਂ ਲਾ ਰਹੇ ਹਾਂ, ਲਾ ਦਿੱਤੇ ਆਪਦੇ ਵੱਲੋਂ, ਸਾਂਭ ਵੀ ਕਰਦੇ ਹਾਂ, ਪਰ ਕੇਅਰ ਸਾਰਿਆਂ ਦੀ ਰਿਸਪੌਂਸਿਬਿਲਟੀ ਆ। ਹਾਂਜੀ ਹਾਂ, ਲਵਾ ਦਿਓ ਇੱਥੇ ਅਮਰੂਦ। ਇੱਧਰ ਤਾਂ ਫੁੱਲਾਂ ਵਾਲੇ ਲੱਗਣਗੇ ਜੀ, ਵਿੱਚ ਜਗ੍ਹਾ ਘੱਟ ਆ, ਕਿਉਂਕਿ ਬੂਟੇ ਨੂੰ ਗਰੋਥ ਲਈ ਥਾਂ ਵੀ ਚਾਹੀਦੀ ਆ। ਬਹੁਤ ਹੀ ਸੋਹਣਾ ਚਕਰੇਸੀਆ। ਆਸ ਵਾਲਿਆਂ ਦੇ ਸਤਸੰਗ ਘਰਾਂ ਵਿੱਚ ਦੇਖ ਬੂਟੇ, ਤੁਣ ਵੀ ਬਹੁਤ ਵਧੀਆ ਦਰਖਤ ਆ। ਜਨ ਵੈਰਾਈਟੀ ਮਿਕਸ ਕਰ ਆ ਪੂਰੀ। ਵਿਹੜੇ ਲਾ ਦਿੱਤੇ ਸਟੇਜ ਦੇ ਅੱਗੇ, ਛੋਟੇ ਲਾਇਆ ਇੱਥੇ ਚਾਂਦਨੀ ਵਗੈਰਾ, ਕਿਉਂਕਿ ਸਟੇਜ ਤੇ ਦਰਸ਼ਕ ਬੈਠੇ ਹੁੰਦੇ ਆ, ਪਤਵੰਤੇ ਸੱਜਣ, ਉਹਨਾਂ ਨੂੰ ਮੈਚ ਦੇਖਣਾ, ਗਰਾਊਂਡ ਦੇਖਣਾ ਈਜ਼ੀ ਰਹੇ। ਬਾਕੀ ਆਲਾ ਦੁਆਲਾ ਪੂਰਾ ਵਧੀਆ ਬੂਟੇ ਨਾਲ ਕਵਰ। ਤਾਂ ਅਮਰੂਦ ਜਿੱਥੇ ਜਗ੍ਹਾ ਮਿਲੀ ਅਸੀਂ ਲਾਵਾਂਗੇ ਜੀ। ਲਗਭਗ ਇੱਥੋਂ ਸਾਡਾ ਮਿਸ਼ਨ ਕੰਪਲੀਟ ਆ। ਇਹਨਾਂ ਦੀ ਹੁਣ ਸੰਭਾਲ ਕਰਨ ਤੇ ਆ। ਪੁੱਤ, ਥੋੜ੍ਹਾ ਥੋੜ੍ਹਾ ਪਾਣੀ ਪਾ ਦਿਓ ਸਾਰਿਆਂ 'ਚ ਜਿਹੜੇ ਨਵੇਂ ਲਾ ਦਿੱਤੇ, ਕਿਉਂਕਿ ਉਹ ਗਿੱਲਾ ਨਹੀਂ ਤਾਂ ਪਾਣੀ ਛੱਡ ਦਿੰਦੇ। ਓਕੇ ਜੀ, ਸਤਿ ਸ਼੍ਰੀ ਅਕਾਲ।